ਦੁਨੀਆ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਦਾਨ ਹੁੰਦੇ ਨੇ। ਕੋਈ ਮਾਇਆ ਦਾ ਦਾਨ ਕਰਦਾ, ਕੋਈ ਲੰਗਰਾਂ ਦਾ ਦਾਨ ਕਰਦਾ, ਕੋਈ ਬਿਲਡਿੰਗਾਂ ਦਾ ਦਾਨ ਕਰਦਾ, ਲੇਕਿਨ ਇੱਕ ਖੂਨਦਾਨ ਜੋ ਜਿਸ ਨੂੰ ਇੱਕ ਮਹਾਦਾਨ ਕਿਹਾ ਜਾਂਦਾ ਹੈ, ਖੂਨਦਾਨ ਬਗੈਰ ਕਿਸੇ ਮਤਲਬ ਤੋਂ ਨਿਸ਼ਕਾਮ ਸੇਵਾ ਦੇ ਵਿੱਚ ਆਉਂਦਾ ਹੈ। ਇਸ ਕਰਕੇ ਹੀ ਇਸ ਨੂੰ ਮਹਾ ਦਾਨ ਕਿਹਾ ਜਾਂਦਾ ਹੈ।
ਸੋ ਸਾਰਿਆਂ ਲਈ ਇਹੀ ਮੈਸੇਜ ਆ, ਜਿੰਨੀ ਵੀ ਸਾਡੀ ਯੂਥ ਆ, ਜਿੰਨਾ ਹੋ ਸਕੇ ਖੂਨਦਾਨ ਕਰੋ, ਕਿਸੇ ਦੀ ਜਾਨ ਬਚ ਸਕੇ ਸਾਡੇ ਕਰਕੇ। ਅਗਰ ਬਚਦੀ ਹੈ ਤੇ ਬਹੁਤ ਵੱਡਾ ਦਾਨ ਹੋਏਗਾ। Thank you so much.
ਸਾਡੇ ਸਤਿਕਾਰਯੋਗ ਮੀਨਾ ਕੁਮਾਰੀ ਪਵਾਰ ਜੀ, ਸੁਖਜਿੰਦਰ ਜੀ, ਸੁਖਜਿੰਦਰ ਸਿੰਘ ਖਹਿਰਾ ਜੀ ਅੱਜ ਦੇ ਇਸ ਮਹਾਦਾਨ ਕੈਂਪ ਤੇ ਪਹੁੰਚੇ ਨੇ। ਉਹਨਾਂ ਦਾ ਜੀ ਆਇਆਂ ਔਰ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਆਰਗੇਨਾਈਜ਼ਰ ਸਾਡੇ ਕਮੇਟੀ ਮੈਂਬਰ ਵਿਕਾਸ ਜੀ ਹੈ, ਅਜੇ ਜੀ ਨੇ ਔਰ ਹੋਰਾਂ ਦੇ ਨਾਲ ਸਾਰੇ ਸਾਥੀ, welcome ਜੀ। ਔਰ ਅੱਜ ਦੇ ਇਸ ਮਹਾਦਾਨ ਦੇ ਵਿੱਚ ਜੋ ਹਿੱਸਾ ਲੈ ਰਹੇ ਨੇ ਨੌਜਵਾਨ ਸੂਰਬੀਰ ਯੋਧੇ, ਮੈਂ ਤਾਂ ਕਹਾਂਗਾ, ਜੋ ਆਪਣਾ ਖੂਨ ਦੇ ਕੇ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਨੂੰ ਬਚਾ ਜਾਂਦੇ ਨੇ। ਦੋਸਤੋ, ਸਿਰਫ ਬਾਰਡਰ ਤੇ ਲੜ ਕੇ ਦੇਸ਼ ਦੀ ਸੇਵਾ ਹੀ ਨਹੀਂ ਹੁੰਦੀ, ਤੁਸੀਂ ਇੱਕ ਚੰਗੇ ਨਾਗਰਿਕ ਬਣ ਕੇ ਵੀ ਦੇਸ਼ ਦੀ ਸੇਵਾ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਇਹ ਕੰਮ ਕਰ ਰਹੇ ਹੋ ਖੂਨਦਾਨ ਦਾ, ਇਸ ਤੋਂ ਵੱਡਾ ਦਾਨ ਹੋਰ ਕੀ ਹੋ ਸਕਦਾ, ਇਸ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ? ਔਰ ਇਹ ਆਰਗੇਨਾਈਜ਼ ਕੀਤਾ ਗਿਆ ਬਲੱਡ ਡੋਨੇਸ਼ਨ ਕੈਂਪ ਲਾਡੋਵਾਲੀ ਯੂਥ ਫਰੰਟ ਔਰ ਦੁਆਬਾ ਬਲੱਡ ਬੈਂਕ ਦੀ ਟੀਮ ਵੱਲੋਂ, ਜਿਨ੍ਹਾਂ ਦੇ ਵਿੱਚ ਅਜੇ ਲਾਡੋਵਾਲੀ ਜੀ, ਬੰਟੀ ਜੀ, ਕੁਲਵਿੰਦਰ ਬਾਗਾ ਜੀ ਸਰਪੰਚ ਬੋਲੀਨਾ ਦੁਆਬਾ, ਵਿਕਾਸ ਕਪੂਰ ਜੀ, ਮੋਹਿਤ ਕਪੂਰ ਜੀ, ਮਨੀਸ਼ ਜੀ ਔਰ ਓਪੀ ਕਾਰ ਬੈਡਿੰਗ ਗਿੱਲ ਭਾਜੀ, ਗੋਰਾ ਭਾਜੀ, ਹਰਸ਼ ਭਾਜੀ। ਸੋ ਬਹੁਤ ਹੀ ਵਧਾਈਆਂ ਦੇ ਪਾਤਰ ਹੋ ਤੁਸੀਂ।
ਕਿਉਂਕਿ ਅਕਸਰ ਮੈਂ ਕਦੀ ਕਦੀ ਦੇਖਦਾ ਹਾਂ, ਸੋਸ਼ਲ ਮੀਡੀਆ ਤੇ ਵੀ ਆਉਂਦਾ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਦਾ ਦਾਨ ਕਰਦੇ ਹਾਂ ਬਗੈਰ ਕਿਸੇ ਮਤਲਬ ਤੋਂ, ਬਗੈਰ ਕਿਸੇ ਮਜ਼ਹਬ ਤੋਂ, ਦੋਸਤੋ, ਇੱਥੇ ਕਿਸੇ ਦੀ ਜਾਤ, ਇੱਥੇ ਕਿਸੇ ਦਾ ਮਜ਼ਹਬ ਨਹੀਂ ਦੇਖਿਆ ਜਾਂਦਾ। ਔਰ ਜਦੋਂ ਖੂਨ ਕਿਸੇ ਦੀ ਜਾਨ ਬਚਾਉਂਦਾ ਹੈ ਨਾ, ਤੇ ਉੱਥੇ ਵੀ ਇਹ ਨਹੀਂ ਦੇਖਿਆ ਜਾਂਦਾ ਕਿ ਖੂਨ ਕਿਸ ਨੂੰ ਦਿੱਤਾ ਜਾਂਦਾ ਤੇ ਕਿਸ ਮਜ਼ਹਬ ਦਾ ਹੈ। ਤੋ ਮੈਂ ਇਸ ਉੱਤੇ ਵੀ ਦੋ ਚਾਰ ਲਾਈਨਾਂ ਲਿਖੀਆਂ ਨੇ, ਵਿਕਾਸ ਜੀ ਨੂੰ ਮੈਂ ਦੱਸੀਆਂ, ਉਹਨਾਂ ਨੂੰ ਬਹੁਤ ਪਸੰਦ ਆਈਆਂ ਤੇ ਮੇਰਾ ਖਿਆਲ ਮੇਰੇ ਦੋਸਤਾਂ ਨੂੰ ਵੀ ਬਹੁਤ ਪਸੰਦ ਆਉਣਗੀਆਂ। ਵਿਕਾਸ ਜੀ, ਜੇ ਇਜਾਜ਼ਤ ਹੈ ਤਾਂ ਲਾਈਨਾਂ ਮੈਂ ਜ਼ਰੂਰ ਤੁਹਾਡੇ ਨਜ਼ਰ ਕਰਾਂਗਾ। ਦਾਨ ਦੁਨੀਆ ਦੇ ਦੇਖੇ ਮੈਂ ਬਹੁਤ ਕਰਦੇ, ਦਾਨ ਕਰਕੇ ਮੈਂ ਲਿਖਾਂਵਦੇ ਨਾਮ ਦੇਖੇ, ਕਿਉਂਕਿ ਆਮ ਤੌਰ ਤੇ ਦਾਨ ਕਰਕੇ ਨਾਮ ਲਿਖੇ ਜਾਂਦੇ ਆ। ਦਾਨ ਦੁਨੀਆ ਦੇ ਦੇਖੇ ਮੈਂ ਬਹੁਤ ਕਰਦੇ, ਦਾਨ ਕਰਕੇ ਮੈਂ ਲਿਖਾਂਵਦੇ ਨਾਮ ਦੇਖੇ। ਲੰਗਰ ਲਾ ਕੇ ਮੰਦਰ, ਮਸਜਿਦ, ਚਰਚ ਅਤੇ ਗੁਰਦੁਆਰਿਆਂ ਦੇ ਵਿੱਚ ਅਰਦਾਸ ਵਿੱਚ ਬੁਲਾਵਦੇ ਮੈਂ ਫਿਰ ਨਾਮ ਦੇਖੇ। ਦਾਨ ਕਰਕੇ ਪੱਖਿਆਂ ਕੂਲਰਾਂ ਦਾ, ਦਾਨ ਕਰਕੇ ਪੱਖਿਆਂ ਕੂਲਰਾਂ ਦਾ, ਪੱਥਰਾਂ ਉੱਤੇ ਵੀ ਮੈਂ ਲਿਖਵਾਉਂਦੇ ਨਾਮ ਦੇਖੇ। ਖੂਨ ਦਾਨ ਹੈ ਮਹਾਦਾਨ ਜੱਗ ਤੇ, ਖੂਨ ਦਾਨ ਹੈ ਮਹਾਦਾਨ ਜੱਗ ਤੇ, ਨਾ ਹੀ ਨਾਮ ਕਿਤੇ ਲਿਖਵਾਉਂਦੇ ਨੇ। ਕਿਸ ਦਾ ਖੂਨ ਹੈ ਕਿਸ ਨੂੰ ਹੈ ਦਾਨ ਹੁੰਦਾ, ਕਿਸ ਦਾ ਖੂਨ ਹੈ ਕਿਸ ਨੂੰ ਹੈ ਦਾਨ ਹੁੰਦਾ, ਕਿਹੜੇ ਮਜ਼ਹਬ ਦਾ ਕਿਸ ਨੂੰ ਚੜਾਉਂਦੇ ਨੇ। ਸਦਾ ਖੁਸ਼ ਰੱਖੀ ਰੱਬਾ ਇਹਨਾਂ ਨੌਜਵਾਨ ਯੋਧਿਆਂ, ਸੂਰਵੀਰਾਂ ਵੀਰਾਂ ਨੂੰ, ਖੂਨ ਦੇ ਕੇ ਜੋ ਕੀਮਤੀ ਜਾਨਾਂ ਬਚਾਉਂਦੇ ਨੇ, ਖੂਨ ਦੇ ਕੇ ਜੋ ਕੀਮਤੀ ਜਾਨਾਂ ਬਚਾਉਂਦੇ ਨੇ। ਸੋ ਉਹਨਾਂ ਵੀਰਾਂ ਦਾ, ਸੂਰਬੀਰਾਂ ਦਾ, ਯੋਧਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਅੱਜ ਦੇ ਇਸ ਬਲੱਡ ਡੋਨੇਸ਼ਨ ਦੇ ਵਿੱਚ ਆਪਣਾ ਹਿੱਸੇਦਾਰੀ ਪਾ ਕੇ ਇਸ ਬਲੱਡ ਡੋਨੇਸ਼ਨ ਨੂੰ ਕਾਮਯਾਬ ਕਰ ਰਹੇ ਨੇ ਔਰ ਆਪਣੇ ਦੇਸ਼ ਦੀਆਂ ਕੀਮਤੀ ਜਾਨਾਂ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਦੇ ਰਹੇ ਨੇ।